ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਸ ਪਰਮਾਤਮਾ ਦਾ ਜਿੰਨਾ ਸ਼ੁਕਰਾਨਾ ਕਰੀਏ ਬਹੁਤ ਘੱਟ ਹੋਊਗਾ। ਤੇ ਤੁਹਾਡਾ ਸਾਰਿਆਂ ਦਾ, ਹਰ ਇੱਕ ਭੈਣ ਨੇ, ਕਿਸੇ ਨੇ ਵੀਡੀਓ ਸ਼ੇਅਰ ਕੀਤੀ, ਫੋਨ ਕਾਲ ਕੀਤੀ, ਲੁਧਿਆਣਾ ਸੀਪੀ ਸਾਹਿਬ ਦਾ, ਪੁਲਿਸ ਪ੍ਰਸ਼ਾਸਨ ਦਾ ਖਾਸ ਕਰਕੇ ਕਿ ਜਿਨ੍ਹਾਂ ਨੇ ਬਹੁਤ ਯੋਗਦਾਨ ਨਿਭਾਇਆ, ਜਿਹੜਾ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੇ ਆ। ਤੇ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਬਾਈ, ਦੋਵੇਂ ਹੱਥ ਜੋੜ ਕੇ ਧੰਨਵਾਦ ਕਰੀਏ ਉਹ ਵੀ ਥੋੜਾ। ਤੇ ਬਹੁਤ ਸਾਰੇ ਫੋਨ ਕਾਲਾਂ ਆ ਰਹੀਆਂ ਸੀ, ਮੈਸੇਜ ਆ ਰਹੇ ਸੀ ਕਿ ਬਾਈ ਤੁਸੀਂ ਆਪਣਾ ਅੱਜ ਰੱਖਿਆ ਸੀਗਾ ਪ੍ਰੋਗਰਾਮ ਲੁਧਿਆਣੇ ਜਾਣ ਦਾ ਤੇ ਕੀ ਬਣਿਆ। ਤੇ ਸਾਰਿਆਂ ਨੂੰ ਬਈ ਵਧਾਈਆਂ। ਤੇ ਜੋ ਉਹ ਬੰਦਾ ਸ਼ਬਦ ਲੁਧਿਆਣੇ ਵਾਲਾ ਡਾਕਟਰ ਗਲਤ ਬੋਲਿਆ ਸੀਗਾ ਤੇ ਜੋ ਬਣਦੀ ਕਾਰਵਾਈ ਸੀਗੀ, ਅੱਜ ਅਸੀਂ ਸੀਪੀ ਆਫਿਸ ਗਏ ਲੁਧਿਆਣੇ ਤੇ ਜੋ ਬਹੁਤ ਉਹਨਾਂ ਨੇ ਇੱਕ ਕਹਿ ਲਓ ਕਿ ਵਿਸ਼ਵਾਸ ਦਵਾਇਆ ਸੀਗਾ ਕਿ ਤੁਸੀਂ ਸਾਡੇ ਤੇ ਛੱਡ ਦਿਓ, ਅਸੀਂ ਬੈਠੇ ਹਾਂ, ਜੇ ਸਾਡੇ ਤੇ ਵਿਸ਼ਵਾਸ ਹੈ। ਤਾਂ ਪਹਿਲੀ ਵਾਰੀ ਇੰਨੇ ਚੰਗੇ ਅਫਸਰ ਮੈਨੂੰ ਮਿਲੇ ਆ ਤੇ ਸੀਗਾ ਕਿ ਯਾਰ ਕੁਛ ਕਰਨਗੇ। ਤਾਂ ਬਈ ਲੁਧਿਆਣੇ ਵਾਲੇ ਡਾਕਟਰ ਤੇ ਪਰਚਾ ਹੋ ਗਿਆ। ਮੈਂ ਧਾਰਾਵਾਂ ਤੁਹਾਨੂੰ ਦੱਸ ਦਿੰਦਾ ਜਿਹੜੀਆਂ ਜਿਹੜੀਆਂ ਧਾਰਾਵਾਂ ਤੇ ਦਰਜ ਹੋਇਆ ਵਾ ਤੇ ਗ੍ਰਿਫਤਾਰ ਹੋ ਚੁੱਕਿਆ। ਧਾਰਾ 353, 509, 406, 66 ਏ I act ਦੇ ਤਹਿਤ, ਇਹ ਜਿਹੜੀਆਂ ਧਾਰਾਵਾਂ ਦੇ ਤਹਿਤ ਉਸ ਡਾਕਟਰ ਤੇ ਪਰਚਾ ਹੋ ਗਿਆ। ਸੋ ਬਹੁਤ ਤੁਹਾਨੂੰ ਪਤਾ ਹੀ ਹੈ, ਜਿਹੜਾ ਮੁੱਦਾ ਵਾਰ-ਵਾਰ ਤਾਂ ਐਕਸਪਲੇਨ ਕਰਨ ਦਾ ਮਤਲਬ ਬਣਦਾ ਨਹੀਂਗਾ, ਨਾ ਫਾਇਦਾ, ਤੇ ਇੱਕੋ ਗੱਲ ਨੂੰ ਵਾਰ-ਵਾਰ ਵਧਾਉਣਾ, ਤੇ ਆਪਾਂ ਇੱਥੇ ਇਹ ਚੀਜ਼ ਖਤਮ ਕਰਾਂਗੇ। ਤੇ ਬਹੁਤ ਧੰਨਵਾਦ, ਕਿਉਂਕਿ ਪੁਲਿਸ ਦੀ ਨੈਗੇਟਿਵਿਟੀ ਹਮੇਸ਼ਾ ਬਹੁਤ ਹੁੰਦੀ ਆ, ਪਰ ਜਿੱਥੇ ਕੋਈ ਚੀਜ਼ ਕੋਈ ਚੰਗਾ ਅਫਸਰ ਤੁਹਾਡਾ ਸਾਥ ਦਿੰਦਾ, ਵਧੀਆ ਕੰਮ ਹੁੰਦਾ, ਤਾਂ ਉਹਨਾਂ ਦੀ ਤਾਰੀਫ ਕਰਨੀ ਬਣਦੀ ਆ। ਸੀਪੀ ਸਾਹਿਬ ਦਾ ਬਹੁਤ ਧੰਨਵਾਦ, ਪ੍ਰਸ਼ਾਸਨ ਦਾ, ਮੁਲਾਜ਼ਮਾਂ ਦਾ, ਜਿਨ੍ਹਾਂ ਨੇ ਸਾਥ ਦਿੱਤਾ। ਤੇ ਬਹੁਤ ਸਾਰੀਆਂ ਕਾਲਾਂ ਆ ਰਹੀਆਂ ਸੀ। ਮੈਂ ਬੇਨਤੀ ਕਰੂੰਗਾ ਕਿ ਤੁਸੀਂ ਜਿੰਨੇ ਵੀ ਕਾਲ ਕਰ ਰਹੇ ਸੀਗੇ, ਉਮੀਦ ਨਾਲੋਂ ਵੱਧ ਪਿਆਰ ਦਿੱਤਾ ਹਰ ਇੱਕ ਭਾਈਚਾਰੇ ਤੋਂ। ਵੈਸੇ ਤਾਂ ਸਭ ਤੋਂ ਵੱਡਾ ਧਰਮ ਇਨਸਾਨੀਅਤ ਦਾ। ਹਰ ਇੱਕ ਭੈਣ ਭਰਾ ਨੇ ਕਾਲ ਕਰਕੇ ਕਿਹਾ ਵੀ ਤੁਸੀਂ ਹੁਕਮ ਲਾਓ ਕਿ ਆਉਣਾ ਕਿੱਥੇ ਆ। ਪਰ ਅਸੀਂ ਤਮਾਸ਼ਬੀਨ ਚੋਂ ਨਹੀਂ ਬਈ ਕਿ ਹਨਾ ਕੱਲ ਨੂੰ ਕਿਸੇ ਦਾ ਨੁਕਸਾਨ ਹੋ ਜੇ, ਕਈ ਵਾਰ ਕੋਈ ਬੰਦਾ ਗਲਤ ਵਿੱਚ ਆ ਜਾਂਦਾ, ਕਿਸੇ ਦਾ ਧੀ ਪੁੱਤ ਕੱਲ ਨੂੰ ਅਸੀਂ ਉੱਥੇ ਗਲਤ ਖਰਾਬ ਕਰ ਦਈਏ, ਜ਼ਖਮੀ, ਹਨਾ, ਬਹੁਤ ਸਾਰੇ ਆਨਸਰ ਹੁੰਦੇ ਆ ਇਦਾਂ ਦੇ। ਤੇ ਜੇ ਅਸੀਂ ਵੀਡੀਓ ਪਾਈ ਸੀਗੀ, ਉਹ ਸਾਡੀ ਧੀ ਭੈਣ ਨੂੰ ਬੋਲਿਆ ਸੀਗਾ, ਤਾਂ ਅਸੀਂ ਕਿਸੇ ਦੇ ਮੋਢੇ ਤੇ ਰੱਖ ਕੇ ਨਹੀਂ ਚਲਾਉਣਾ ਚਾਹੁੰਦੇ ਸੀਗੇ ਉੱਥੇ ਇਕੱਠ ਕਰ ਲਈਏ, ਹਨਾ, ਕਿਉਂਕਿ ਜਦੋਂ ਪ੍ਰਸ਼ਾਸਨ ਬਿਨਾਂ ਕਿਸੇ ਚੀਜ਼ ਤੋਂ ਕੀਤੇ ਤੁਹਾਡਾ ਸਾਥ ਦੇ ਰਿਹਾ, ਤਾਂ ਅਸੀਂ ਉਹਨਾਂ ਚੀਜ਼ਾਂ 'ਚ ਹੈ ਨਹੀਂਗੇ ਬਈ ਕੋਈ ਸਟੰਟ ਕਰ ਲਓ ਜੇ ਉਹ ਆ। ਸੋ ਸਾਨੂੰ ਸੀਗਾ ਕਿ ਜਿਹੜਾ ਉਹ ਬੰਦਾ ਬੋਲਿਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਤਾਂ ਕਿ ਅਗਲੀ ਵਾਰ ਉਹ ਨਹੀਂ। ਹੁਣ ਮੈਂ ਬੇਨਤੀ ਕਰੂੰਗਾ ਕਿ ਕੋਈ ਵੀ ਕਿਸੇ ਬੰਦੇ ਦੀ ਧੀ ਭੈਣ ਨੂੰ, ਪ੍ਰਸ਼ਾਸਨ ਨਾਲ ਵੀ ਅੱਜ ਗੱਲ ਹੋਈ ਆ ਸਾਡੀ ਕਿ ਅੱਗੇ ਤੋਂ ਸੋਸ਼ਲ ਮੀਡੀਆ ਤੇ ਕੋਈ ਵੀ, ਹੁਣ ਤੱਕ ਇਗਨੋਰ ਕਰਦੇ ਰਹੇ, ਪਰ ਅੱਗੇ ਤੋਂ ਜੇ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂਗਾ ਤਾਂ ਉਹਦੇ ਤੋਂ ਕਾਰਵਾਈ ਜ਼ਰੂਰ ਹੋਊਗੀ ਬਾਈ। ਤੇ ਇਹ ਸ਼ੁਰੂਆਤ ਹੋ ਚੁੱਕੀ ਆ ਬਾਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿੰਨਿਆਂ ਨੇ ਵੀ ਫੋਨ ਕਾਲ ਕੀਤੇ। ਬਹੁਤ, ਮੈਂ ਕਹਿੰਦਾ ਪੰਜਾਬ ਦਾ ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ ਆ ਜਿੱਥੋਂ ਫੋਨ ਨਹੀਂ ਆ ਰਹੇ ਸੀ। ਸਵੇਰ ਦੇ ਲਗਾਤਾਰ ਕਾਲਾਂ ਆ ਰਹੀਆਂ ਸੀ ਕਿ ਬਾਈ ਅਸੀਂ ਵੀ ਆਉਣਾ ਚਾਹੁੰਦੇ ਹਾਂ, ਪਰ ਅਸੀਂ ਰੋਕ ਕੇ ਰੱਖਿਆ ਕਿ ਬਾਈ ਅਸੀਂ ਜਾ ਰਹੇ ਹਾਂ, ਅਸੀਂ ਜਾ ਕੇ ਗੱਲਬਾਤ ਕਰਾਂਗੇ। ਔਰ ਸਾਨੂੰ ਉਸੇ ਵਕਤ ਹੀ ਪਹਿਲੀ ਵਾਰੀ ਤਸੱਲੀ ਹੋਈ ਕਿ ਜਦੋਂ ਅਫਸਰ ਨਾਲ, ਪੁਲਿਸ ਅਫਸਰ ਨਾਲ ਗੱਲ ਹੋਈ, ਉਹ ਕਹਿੰਦੇ ਤੁਸੀਂ ਸਾਡੇ ਤੇ ਛੱਡ ਦਿਓ, ਅਸੀਂ ਬੈਠੇ ਹਾਂ, ਸਾਡੇ ਤੇ ਜੇ ਵਿਸ਼ਵਾਸ ਹੈਗਾ। ਪਰ ਬਾਈ ਉਹਨਾਂ ਨੇ ਆਪਣੀ ਜ਼ੁਬਾਨ ਤੇ ਖਰੇ ਉਤਰੇ। ਤੇ ਅੱਗੇ ਤੋਂ ਵੀ ਮੈਂ ਬੇਨਤੀ ਕਰੂੰਗਾ, ਜਿੰਨੇ ਵੀ ਸੋਸ਼ਲ ਮੀਡੀਆ ਤੇ ਕੋਈ ਬੰਦਾ ਇਨਫਲੂਐਂਸਰ ਬਣਿਆ, 50-60 ਹਜ਼ਾਰ ਕਿਸੇ ਦੇ ਲਾਈਕ ਹੁੰਦੇ ਨਹੀਂ, ਉਹ ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਣ ਲੱਗ ਜਾਂਦੇ। ਪਰ ਬਈ ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਪਹਿਲੇ ਪੰਜਾਬ ਨੂੰ ਪਾੜਨ ਵਾਲੇ ਬਹੁਤ ਲੋਕ ਬੈਠੇ ਆ। ਸਾਨੂੰ ਤਾਂ ਪਹਿਲਾਂ ਬਹੁਤ ਕਹਿ ਲਓ ਕਿ ਸਾਜ਼ਿਸ਼ਾਂ ਹੁੰਦੀਆਂ ਪੰਜਾਬ ਤੇ, ਹਰ ਇੱਕ ਬੰਦੇ ਦਾ ਜ਼ੋਰ ਲੱਗਿਆ ਕਿ ਪੰਜਾਬ ਨੂੰ ਥੱਲੇ ਇਹਨਾਂ ਨੂੰ ਸਿੱਟੀਏ, ਕਿਵੇਂ ਇਹਨਾਂ ਦੀ ਜਵਾਨੀ ਨੂੰ ਖਤਮ ਕਰੀਏ। ਤੇ ਸਾਨੂੰ ਇੱਕ ਹੋਣ ਦੀ ਲੋੜ ਆ ਤੇ ਅੱਗੇ ਤੋਂ ਜ਼ਰੂਰ ਇਹ ਚੀਜ਼ ਨੂੰ ਨੱਥ ਪਊਗੀ। ਚਲੋ ਜੋ ਬਹੁਤ ਚੀਜ਼ਾਂ ਤੋਂ ਲੋਕੀ ਕਹਿੰਦੇ ਸੀ ਬਈ ਮੈਨੂੰ ਨਹੀਂ ਲੱਗਦਾ ਕੋਈ ਮਸਲੇ ਦਾ, ਬਹੁਤ ਸਾਰੇ ਕਹਿੰਦੇ ਸੀ ਕਿ ਬਸ ਵੀਡੀਓ ਪਾਤੀ ਆ, ਕੁਛ ਨਹੀਂ ਹੋਣਾ ਮਸਲੇ ਦਾ ਹੱਲ। ਜਿਵੇਂ ਅਗਲੀ ਵਾਰੀ ਵੀਡੀਓ ਪਾ ਕੇ ਉਧਰ ਉਹ ਪਾ ਦਿੰਦਾ ਸੀ, ਉਧਰ ਉਹ ਪਾ ਦਿੰਦਾ ਸੀ, ਸਿੱਟਾ ਕੋਈ ਨਹੀਂ ਨਿਕਲਦਾ ਸੀ। ਪਰ ਪਹਿਲੀ ਵਾਰੀ ਮੈਨੂੰ ਲੱਗਦਾ ਕਿ ਸੋਸ਼ਲ ਮੀਡੀਆ ਤੇ ਜੋ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਕਿਸੇ ਦੀਆਂ ਧੀ ਭੈਣਾਂ ਨੂੰ ਬਦਨਾਮ ਕਰਦੇ ਆ, ਬਿਨਾਂ ਵਜ੍ਹਾ ਗਾਲਾਂ ਕੱਢਦੇ, ਤਾਂ ਮੇਰੀ ਨਜ਼ਰ 'ਚ ਤਾਂ ਇਹ ਪਹਿਲਾ ਮਸਲਾ ਹੋਊਗਾ ਕਿ ਜਿਹੜੇ ਤੇ ਨਿਚੋੜ ਨਿਕਲਿਆ, ਸਿਰਫ ਕਿਸੇ ਚੀਜ਼ ਦਾ ਤਮਾਸ਼ਾ ਬਣ ਕੇ ਨਹੀਂ ਰਿਹਾ ਕਿ ਉਹ ਬੋਲ ਲਿਆ, ਉਹ ਬੋਲ ਲਿਆ, ਤੇ ਕਹਿ ਲਓ ਕਿ ਅਸਰ ਹੋਇਆ ਚੀਜ਼ ਤੇ। ਤੇ ਅਗਲੀ ਵਾਰੀ ਵੀ ਬਾਈ ਬਹੁਤਿਆਂ ਨੂੰ ਕੰਨ ਹੋਣਗੇ, ਹਨਾ, ਕਿਉਂਕਿ ਪੁਰਾਣੇ ਟਾਈਮ 'ਚ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਕਾਂ ਫਸਲ ਦੇ ਉੱਤੇ ਹੁੰਦੇ ਸੀ, ਫਸਲਾਂ ਖਰਾਬ ਕਰਦੇ ਸੀਗੇ, ਤਾਂ ਜਿਹੜੇ ਆਪਣੇ ਜ਼ਿਮੀਂਦਾਰ ਹੁੰਦੇ ਸੀਗੇ ਇੱਕ ਕਾਂ ਨੂੰ ਟੰਗ ਦਿੰਦੇ ਸੀ ਮਾਰ ਕੇ, ਤੇ ਕੋਈ ਨੇੜੇ ਕਾਂ ਹੋਰ ਆਉਂਦਾ ਨਹੀਂ ਸੀਗਾ। ਇਹੀ ਗੱਲ ਹੁਣ ਹੋਈ ਆ ਕਿ ਜਦੋਂ ਇੱਕ ਨੂੰ ਪ੍ਰਸ਼ਾਸਨ ਨੇ ਸਜ਼ਾ ਦਿੱਤੀ ਹੈ ਨਾ, ਤੇ ਜਦੋਂ ਅਗਲੀ ਵਾਰੀ ਕੋਈ ਕਿਸੇ ਬਾਰੇ ਗਲਤ ਬੋਲੂਗਾ ਤਾਂ ਉਹਨੂੰ ਸੋਚੂਗਾ ਹਜ਼ਾਰ ਵਾਰ। ਯਾਰ ਪੰਜਾਬ 'ਚ ਕਿੰਨੀਆਂ ਚੀਜ਼ਾਂ, ਤੁਸੀਂ ਆਪ ਸੋਚੋ ਕਿ ਕਿੰਨੇ ਮਸਲੇ ਆ ਪੰਜਾਬ ਦੇ ਸਾਡੇ ਦੇ, ਨਸ਼ਾ, ਬੇਰੁਜ਼ਗਾਰੀ, ਪੰਜਾਬ ਦਾ ਯੂਥ ਬਾਹਰ ਜਾ ਰਿਹਾ, ਜਿਹੜਾ ਸਭ ਤੋਂ ਵੱਡਾ ਘਾਣ ਲੱਗ ਰਹੀ ਆ ਕਿ ਸਾਡੇ ਪੰਜਾਬ 'ਚ ਸਾਡੀ ਕਰੀਮ ਜਿਹੜੀ ਯੂਥ ਆ ਉਹ ਰਹੂਗੀ ਨਹੀਂ ਤਾਂ ਅਸੀਂ ਕੀ ਕਰਾਂਗੇ? ਕਾਹਦੇ ਸਿਰ ਤੇ ਪੰਜਾਬ ਆ ਵੀ? ਹਰ ਘਰ ਦਾ ਅੱਜ ਇੱਕ ਮੈਂਬਰ ਬਾਹਰ ਆ ਬਈ। ਕਿਉਂ? ਸਾਡਾ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਚਾਹੀਦਾ ਕਿ ਜਦੋਂ ਉਦੋਂ ਜਿਹੜਾ ਰੁਪਈਆ ਸਾਡਾ ਡਾਲਰਾਂ ਪੌਂਡਾਂ ਤੋਂ ਉੱਤੇ ਹੁੰਦਾ ਸੀਗਾ, ਅੱਜ ਸਾਡਾ ਕੋਈ ਵੈਲਿਊ ਨਹੀਂ ਰਹੀ। ਜਿਹੜੇ ਗੋਰੇ ਵੀ ਇੱਥੇ ਨੌਕਰੀਆਂ ਕਰਨ ਆਉਂਦੇ ਸੀ, ਉਹ ਸਾਡਾ ਪੰਜਾਬ ਸੀ। ਤੇ ਆਪਣੇ ਕਿਰਦਾਰ ਉੱਚੇ ਕਰੋ ਬਈ। ਸਾਡੇ ਕਿਰਦਾਰ ਤਾਂ ਯਾਰ ਸਾਡੇ ਘਰ ਦੇ ਤਾਂ ਸਾਨੂੰ ਦੱਸਦੇ ਆ ਕਿ ਜਦੋਂ ਆਪਣੇ ਵੈਰੀ ਦੇ ਘਰੇ ਵੀ ਜੇ ਕਿਸੇ ਦੇ ਘਰੇ ਜਾਈਏ ਨਾ, ਤਾਂ ਰਸੋਈ ਵੱਲ ਪਿੱਠ ਕਰਕੇ ਬਹਿਣਾ ਬਈ, ਕਦੇ ਚਿਹਰਾ ਮੂੰਹ ਉਧਰ ਨੂੰ ਨਾ ਹੋਵੇ। ਕਿਸੇ ਦੀ ਧੀ ਭੈਣ ਬਾਰੇ ਗਲਤ ਬੋਲਣਾ ਤਾਂ ਦੂਰ ਦੀ ਗੱਲ। ਤੇ ਜਦੋਂ ਵੀ ਕੋਈ ਬੰਦਾ ਕਿਸੇ ਦੀ ਧੀ ਭੈਣ ਤੱਕ ਪਹੁੰਚਦਾ, ਕਿਰਦਾਰ ਬੰਦੇ ਦਾ ਹੁੰਦਾ, ਤੇ ਉਹ ਬੰਦੇ ਦਾ ਕਿਰਦਾਰ ਕਦੇ ਵੀ ਕੋਈ ਖਾਨਦਾਨੀ ਬੰਦਾ ਹੋਊਗਾ ਨਾ ਜਿਹੜਾ ਗੈਰਤ ਵਾਲਾ, ਉਹ ਬੰਦਿਆਂ ਦੀ ਲੜਾਈ ਦੇ ਵਿੱਚ ਧੀ ਭੈਣ ਨੂੰ ਲੈ ਕੇ ਨਹੀਂ ਆਊਗਾ।
ਜੇ ਕੋਈ ਲੈ ਕੇ ਆ ਰਿਹਾ ਹੋਊਗਾ ਤਾਂ ਬੇਗੈਰਤ ਬੰਦੇ ਹੋਣਗੇ ਜਿਹੜੇ ਧੀਆਂ ਭੈਣਾਂ ਨੂੰ ਵਿੱਚ ਚਲੋ ਜੋ ਸੀਗਾ ਹਨਾ, ਤੇ ਹੱਲ ਹੋ ਗਿਆ ਵੀ ਹੁਣ ਆਪਾਂ ਇਹ ਚੀਜ਼ ਨੂੰ ਇੱਥੇ ਹੀ ਖਤਮ ਕਰਦੇ ਆਂ ਤੇ ਆਸ ਕਰਦੇ ਆਂ ਕਿ ਲੋਕੀ ਆਪਸ 'ਚ ਪਿਆਰ ਨਾਲ ਰਹਿਣ। ਜੇ ਕੋਈ ਤੁਹਾਨੂੰ ਨੈਗੇਟਿਵਿਟੀ ਲੱਗਦੀ ਹੈ, ਇਗਨੋਰ ਕਰੋ। ਆਪਸ 'ਚ ਇਕੱਠੇ ਹੋ ਕੇ ਆਪਾਂ ਪੰਜਾਬੀ ਆਪਣੇ ਪੰਜਾਬ ਲਈ ਕਰੀਏ। ਪਹਿਲਾਂ ਆਪਣੇ ਪਿੰਡ ਸਾਂਭੋ। ਅੱਜ ਮੈਂ ਖਾਸ ਬੇਨਤੀ ਇਸ ਲਈ ਆਇਆ ਕਿ ਆਪਾਂ ਹੁਣ ਨੈਗੇਟਿਵਿਟੀ ਨੂੰ ਛੱਡ ਕੇ ਇੱਕ ਪਿਆਰ ਵੰਡੀਏ ਸੋਸ਼ਲ ਮੀਡੀਆ ਤੇ ਹੁਣ, ਕਿਉਂਕਿ ਜਿਹੜੇ ਬੰਦੇ ਗਲਤ ਸੀਗੇ ਉਹ ਸਲਾਖਾਂ ਦੇ ਪਿੱਛੇ ਕਰਤੇ ਪ੍ਰਸ਼ਾਸਨ ਨੇ। ਤਾਂ ਬਹੁਤ ਧੰਨਵਾਦ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਵੀ ਜ਼ਰੂਰ ਬਈ ਪ੍ਰਸ਼ੰਸਾ ਕਰਿਓ ਹੁਣ, ਕਿਉਂਕਿ ਗਲਤ ਬੋਲਣ ਵਾਲੇ ਬਹੁਤ ਹੁੰਦੇ ਆ, ਪਰ ਜਿੱਥੇ ਸਹੀ ਚੀਜ਼ ਹੁੰਦੀ ਉਦੋਂ ਵੀ ਝੰਡਾ ਚੱਕਿਆ ਕਰੋ, ਹਾਂ ਯਾਰ ਪੋਜ਼ਿਟਿਵਿਟੀ ਹੋਈ ਆ। ਹਮੇਸ਼ਾ ਹੀ ਤਮਾਸ਼ੇ ਮਗਰ ਨਾ ਪਿਆ ਕਰੋ। ਤਾਂ ਬੇਨਤੀ ਹੁਣ ਬਸ ਪਿਆਰ ਦੀ ਗੱਲ ਕਰੋ ਤੇ ਸੋਸ਼ਲ ਮੀਡੀਆ ਤੇ ਜੇ ਤੁਹਾਨੂੰ ਕੋਈ ਲੱਗਦਾ ਬੰਦਾ ਗਲਤ ਹੈਗਾ, ਉਹਦੇ ਤੇ ਕਾਰਵਾਈ ਕਰੋ, ਜਾ ਕੇ ਕੰਪਲੇਂਟ ਦਿਓ, ਅਸਰ ਜ਼ਰੂਰ ਹੁੰਦਾ। ਤੇ ਦੂਜੀ ਗੱਲ ਇਹ ਆ ਬਈ, ਇੱਕ ਇਨਸਾਨੀਅਤ ਦੇ ਭਲੇ ਦੇ ਨਾਤੇ ਹਰ ਇੱਕ ਤੱਕ ਵੀਡੀਓ ਪਹੁੰਚਾਇਓ। ਇਹ ਚਲੋ ਮਾਫੀ ਤਾਂ ਚਲੋ ਸੀਗਾ, ਇੱਕ ਗੱਲ ਹੋ ਗਈ। 12 ਤਰੀਕ ਨੂੰ ਜਿਹੜਾ ਆਪਣਾ ਮੇਨ ਕੰਮ ਆ ਇਨਸਾਨੀਅਤ ਨੂੰ ਲੈ ਕੇ ਆ, ਤੇ 12 ਫਰਵਰੀ ਨੂੰ ਦਿਨ ਸੋਮਵਾਰ ਆ, ਪਿੰਡ ਦੌਲਤਪੁਰਾ ਜਿੱਥੇ ਆਪਣਾ ਆਸ਼ਰਮ ਬਣਾਇਆ ਹੋਇਆ ਵਾ। ਤੇ ਮੈਂ ਇਹ ਨਹੀਂ ਕਹਿੰਦਾ ਤੁਸੀਂ ਸਾਨੂੰ ਉੱਥੇ ਪੈਸਾ ਲੈ ਕੇ ਆਓ ਜਾਂ ਕੁਝ ਵੀ ਨਹੀਂ, ਤੁਸੀਂ ਉੱਥੇ ਉਹ ਮਰੀਜ਼ ਲੈ ਕੇ ਆਓ ਕਿ ਜਿਨ੍ਹਾਂ ਨੂੰ ਅੱਖਾਂ ਦੀ ਕੋਈ ਪ੍ਰੋਬਲਮ ਆ। ਤੇ 12 ਤਰੀਕ ਨੂੰ ਪਿੰਡ ਦੌਲਤਪੁਰਾ, ਜ਼ਿਲ੍ਹਾ ਮੋਗਾ, ਇੱਕ ਉਮੀਦ ਆਸ਼ਰਮ, ਸੱਦੇ ਵਾਲਾ ਰੋਡ ਤੇ ਪੈਟਰੋਲ ਪੰਪ ਦੇ ਕੋਲੇ ਦੌਲਤਪੁਰੇ ਨੀਵੇਂ, ਉੱਥੇ ਕੈਂਪ ਲੱਗਣ ਜਾ ਰਿਹਾ ਅੱਖਾਂ ਦਾ। ਹਰ ਮਹੀਨੇ ਲਾਇਆ ਕਰਾਂਗੇ। ਐਸ ਪਹਿਲਾਂ ਦਸੰਬਰ ਚ ਲਾਇਆ ਸੀ, ਹੁਣ ਫਰਵਰੀ ਚ ਦੂਜਾ ਕੈਂਪ ਆ, ਪਰ ਅਗਲੀ ਵਾਰ ਤੋਂ ਹਰ ਮਹੀਨੇ ਕੈਂਪ ਲਾਇਆ ਕਰਾਂਗੇ। ਤੁਹਾਡਾ ਸਾਥ ਹੋਵੇ, ਸਾਨੂੰ ਡਾਕਟਰ ਦੱਸ ਦਿਓ ਵਧੀਆ ਕਿ ਜਿਹੜੇ ਕੋਈ ਆਪਣਾ ਦਿਮਾਗ ਦੇ ਡਾਕਟਰ ਹੋਣ, ਹੱਡੀਆਂ ਦੇ ਡਾਕਟਰ ਹਨਾ, ਨਿਊਰੋ ਤੇ ਜਿਹੜੇ ਵੀ ਡਾਕਟਰ, ਅਸੀਂ ਕੈਂਪ ਲਾਣਾ ਚਾਹੁੰਦੇ ਹਾਂ ਹਰ ਮਹੀਨੇ। ਅੱਗੇ ਤੋਂ ਹੋਰ ਵੀ ਵਧਾਵਾਂਗੇ ਬਿਮਾਰੀਆਂ ਜਿਹੜੀਆਂ ਹੋਰ ਵੀ ਹੈਗੀਆਂ, ਕਿ ਹਰ ਬਿਮਾਰੀਆਂ ਨੂੰ ਇਹਦੇ ਵਿੱਚ ਲਿਆਂਦਾ ਜਾਵੇ ਤੇ ਜਿਨ੍ਹਾਂ ਦਾ ਇਲਾਜ ਕੀਤਾ ਜਾਵੇ। ਤਾਂ ਦਿਨ 12 ਤਰੀਕ 12, ਦਿਨ ਸੋਮਵਾਰ, ਫਰਵਰੀ, ਸਮਾਂ, ਹਾਂ ਟਾਈਮ ਜ਼ਰੂਰ ਦੱਸ ਦਿੰਨੇ ਆ, 10 ਵਜੇ ਤੋਂ ਲੈ ਕੇ 2 ਵਜੇ ਤੱਕ ਇੱਕ ਉਮੀਦ ਆਸ਼ਰਮ, ਸੱਦੇ ਵਾਲੇ ਰੋਡ ਤੇ ਦੌਲਤਪੁਰੇ ਨੀਵੇਂ ਪਿੰਡ ਕੈਂਪ ਲੱਗਣ ਜਾ ਰਿਹਾ ਅੱਖਾਂ ਦਾ। ਤੇ ਜੇ ਕਿਸੇ ਨੂੰ ਵੀ ਕੋਈ ਅੱਖਾਂ ਦੀ ਦਿੱਕਤ ਆ, ਫ੍ਰੀ ਲੈਂਸ ਪਾਏ ਜਾਣਗੇ। ਇਹ ਨਹੀਂ ਕੱਲਾ ਚੈੱਕਅਪ ਕਰ ਲਿਆ ਤੇ ਬਸ ਗੱਲ ਖਤਮ। ਫ੍ਰੀ ਚੈੱਕਅਪ, ਉਹਦਾ ਖਰਚਾ ਜਿਹੜਾ ਹੋਊਗਾ ਉਹ ਸਾਡੇ ਆਸ਼ਰਮ ਵੱਲੋਂ ਹੋਊਗਾ, ਸਾਡੀ ਟੀਮ ਵੱਲੋਂ ਹੋਊਗਾ, ਰੱਬ ਰੂਪ ਜਿਹੜੇ ਡੋਨਰ ਉਹਨਾਂ ਵੱਲੋਂ ਹੋਊਗਾ। ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿਓ। ਨੰਬਰ ਮੈਂ ਦੁਬਾਰਾ ਬੋਲ ਦਿੰਨਾ, 90713 90714, 90713 90714। ਤੇ ਜੇ ਤੁਹਾਡੇ ਆਸ-ਪਾਸ ਕੋਈ ਕਿਉਂਕਿ ਜਿਹੜਾ ਆਪਣਾ ਮੇਨ ਮਕਸਦ ਹੈ ਨਾ, ਆਪਾਂ ਉਹਦੇ ਤੋਂ ਨਹੀਂ ਭਟਕਣਾ ਚਾਹੀਦਾ। ਤੇ ਉਹ ਚੀਜ਼ ਨੂੰ ਲੈ ਕੇ ਤੁਹਾਡੇ ਕੋਲੇ ਕੋਈ ਬੰਦਾ ਬਿਮਾਰ ਆ, ਕਿਸੇ ਦੇ ਇਲਾਜ ਵੱਲੋਂ ਆ, ਜਾਂ ਕੋਈ ਸੜਕਾਂ ਤੇ ਰੁਲਦਾ ਫਿਰਦਾ ਵਿਚਾਰਾ, ਕਿਸੇ ਦੇ ਕੀੜੇ ਪਏ ਆ, ਬਹੁਤ ਮਾੜੀ ਹਾਲਾਤ ਦੇ ਵਿੱਚ ਆ, ਤਾਂ ਉਹਨੂੰ ਅਸੀਂ ਆਪਣੇ ਆਸ਼ਰਮ 'ਚ ਲਿਆ ਕੇ ਪ੍ਰਮਾਤਮਾ ਨੇ ਜੋ ਸੇਵਾ ਲਾਈ ਆ, ਉਹ ਸਾਨੂੰ ਸੇਵਾ ਦਾ ਮੌਕਾ ਦਿਓ। ਨੰਬਰ 9071390714। ਤੇ ਪਿਆਰ ਵੰਡੋ ਬਾਈ, ਪਿਆਰ ਨਾਲ ਰਹੋ। ਤੇ ਜਿਹੜੇ ਹੋਰ ਵੀ ਕੋਈ ਮੈਂ ਕਹਿੰਦਾ ਕਿ ਚੰਗਾ ਮਾੜਾ ਬੋਲਦਾ ਤਾਂ ਬੰਦੇ ਬਣੋ, ਨਾ ਮਾਹੌਲ ਖਰਾਬ ਕਰੋ। ਧੀਆਂ ਭੈਣਾਂ, ਇਹ ਪੰਜਾਬ ਸਾਂਝਾ ਸਾਰਿਆਂ ਦੇ, ਇਹਨੂੰ ਪਿਆਰ ਨਾਲ ਰਹਿ ਲੈਣ ਦਿਓ ਪੰਜਾਬ ਨੂੰ ਇੱਕ ਹੋ ਕੇ। ਤੇ ਬਹੁਤ ਬਹੁਤ ਸ਼ੁਕਰਗੁਜ਼ਾਰ ਬਾਈ, ਧੰਨਵਾਦ ਬਹੁਤ ਬਹੁਤ।